Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। AIG Malwinder Sidhu ਦੇ ਵੱਲੋਂ ਆਪਣੇ ਜਵਾਈ ਦਾ ਕਤਲ ਕੀਤਾ ਗਿਆ ਸੀ, ਇਸ ਤਰ੍ਹਾਂ ਦੇ ਇਲਜ਼ਾਮ ਵੀ ਉਸ ਦੇ ਉੱਪਰ ਲੱਗੇ ਔਰ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪਰਿਵਾਰ ਰੋਂਦਾ ਹੋਇਆ ਨਜ਼ਰ ਆ ਰਿਹਾ ਸੀ। ਔਰ ਅੱਜ AIG Malwinder Sidhu ਦਾ ਪਹਿਲਾ ਬਿਆਨ ਆਇਆ ਹੈ, ਮੀਡੀਆ ਦੇ ਕੈਮਰਿਆਂ ਤੇ ਉਹਨਾਂ ਨੇ ਬਿਆਨ ਦਿੱਤਾ ਹੈ। ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਦੱਸ ਦਈਏ ਤੁਹਾਨੂੰ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। AIG Malwinder Sidhu ਨੇ ਕਤਲ ਕਰ ਦਿੱਤਾ ਸੀ ਆਪਣੇ ਜਵਾਈ ਦਾ ਔਰ ਉੱਥੇ ਹੀ ਰਿਵਾਲਵਰ ਦੇ ਨਾਲ, ਰਿਵਾਲਵਰ ਕਿਸ ਨੇ ਦਿੱਤਾ, ਕਿੱਥੋਂ ਰਿਵਾਲਵਰ ਆਇਆ, ਕੋਰਟ ਦੇ ਅੰਦਰ ਤਮਾਮ ਤਰ੍ਹਾਂ ਦੇ ਸਵਾਲ ਖੜੇ ਹੋਏ, ਸਿਕਿਉਰਿਟੀ ਚੈੱਕ ਇਨ ਨੂੰ ਲੈ ਕੇ ਸਵਾਲ ਖੜੇ ਹੋਏ ਕਿ ਆਖਰਕਾਰ ਪੁਲਿਸ ਦੀ ਵੱਡੀ ਲਾਪਰਵਾਹੀ ਕਿਵੇਂ ਰਹੀ ਹੈ, ਕਿਉਂ ਚੈੱਕ ਨਹੀਂ ਕੀਤਾ ਗਿਆ ਮਲਵਿੰਦਰ ਸਿੱਧੂ ਨੂੰ ਜਾਂ ਫਿਰ ਕੋਰਟ ਦੇ ਅੰਦਰ ਰਿਵਾਲਵਰ ਕਿਵੇਂ ਆ ਗਿਆ ਸੀ। ਤਾਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਮਲਵਿੰਦਰ ਸਿੱਧੂ ਨੂੰ ਔਰ ਉਸ ਤੋਂ ਬਾਅਦ ਮਲਵਿੰਦਰ ਸਿੱਧੂ ਨੇ ਬਿਆਨ ਦਿੱਤਾ ਹੈ, ਉਸ ਦੇ ਵਕੀਲਾਂ ਨੇ ਵੀ ਬਿਆਨ ਦਿੱਤਾ। ਉਹਨਾਂ ਨੇ ਸੀਬੀਆਈ ਨੂੰ ਇਨਵੋਲਵ ਕਰਨ ਦੀ ਗੱਲ ਕਹੀ ਹੈ ਕਿ ਜਿੰਨੇ ਵੀ ਕੇਸ ਹੋਏ ਆ ਉਹਨਾਂ ਦੇ ਵਿੱਚ ਸੀਬੀਆਈ ਤੋਂ ਜਾਂਚ ਕਰਵਾਈ ਜਾਣੀ ਚਾਹੀਦੀ ਹੈ ਤਾਂ ਕਿ ਜਿਹੜੇ ਕੇਸ ਵਿਜੀਲੈਂਸ ਨੇ ਦਰਜ ਕੀਤੇ ਸੀ ਇੱਕ ਤੋਂ ਇੱਕ। ਔਰ ਸਿੱਧਾ ਉਹਨਾਂ ਨੇ ਕਿਹਾ ਕਿ ਉਸਦੇ ਜਵਾਈ ਹਰਪ੍ਰੀਤ ਕੇ ਸਿੰਘ ਦੇ ਵੱਲੋਂ ਜਿਹੜੀ ਭੂਮਿਕਾ ਨਿਭਾਈ ਗਈ, ਕਿਉਂਕਿ ਵਿਜੀਲੈਂਸ ਦੇ ਵਿੱਚ ਜਿਹੜੇ ਪਰਚੇ ਦਰਜ ਹੋਏ ਜਾਂ ਫਿਰ ਜਦੋਂ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਫਿਰ ਜਦੋਂ ਸਾਫ਼ ਜੀ ਜ਼ਾਹਿਰ ਜੀ ਗੱਲ ਸੀ, ਉਹਨਾਂ ਦੇ ਵਕੀਲਾਂ ਨੇ ਕਿਹਾ ਕਿ ਜਦੋਂ ਗ੍ਰਿਫਤਾਰੀ ਹੋ ਗਈ ਔਰ ਉਸ ਤੋਂ ਬਾਅਦ ਫਿਰ ਜਦੋਂ ਜੇਲ੍ਹ ਚੋਂ ਬਾਹਰ ਆਇਆ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ ਸੀ, ਫਿਰ ਪਰਚਾ ਦਰਜ ਕਰ ਲਿਆ ਜਾਂਦਾ ਸੀ ਮਲਵਿੰਦਰ ਸਿੱਧੂ ਦੇ ਖਿਲਾਫ। ਤਾਂ ਉਸ ਤੋਂ ਬਾਅਦ ਮਲਵਿੰਦਰ ਸਿੱਧੂ ਦਾ ਬਿਆਨ ਆਇਆ ਹੈ। ਮਲਵਿੰਦਰ ਸਿੱਧੂ ਨੇ ਕਿਹਾ ਕਿ ਪੂਰੀ ਜਾਂਚ ਹੋਣੀ ਚਾਹੀਦੀ ਹੈ। ਹਾਲਾਂਕਿ ਮਲਵਿੰਦਰ ਸਿੱਧੂ ਨੇ ਕੋਰਟ ਦੇ ਵਿੱਚ ਇਹ ਗੱਲ ਨਹੀਂ ਮੰਨੀ ਕਿ ਗੋਲੀ ਕਿਵੇਂ ਚੱਲੀ, ਕਿਸ ਨੇ ਗੋਲੀ ਚਲਾਈ, ਇਸ ਦੇ ਬਾਰੇ ਉਸਨੇ ਕੁਝ ਵੀ ਅਜੇ ਮੀਡੀਆ ਦੇ ਕੈਮਰੇ ਸਾਹਮਣੇ ਨਹੀਂ ਦੱਸਿਆ। ਪਰ ਉਸ ਦਾ ਜੋ ਪਰਿਵਾਰ ਸੀਗਾ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਵੀ ਲਾਏ ਗਏ ਸੀ ਕਿ ਜੋ ਸੀਸੀਟੀਵੀ ਫੁਟੇਜ ਆ ਉਹ ਵੀ ਕਾਬੂ ਕਬਜ਼ੇ ਦੇ ਵਿੱਚ ਲਈ ਜਾਣੀ ਚਾਹੀਦੀ ਹੈ। ਮੌਕੇ ਦੇ ਉੱਪਰ ਹੀ ਜੋ ਜੱਜ ਸੀਗੇ ਉਹ ਵੀ ਪਹੁੰਚ ਗਏ ਸੀਗੇ, ਕਿਉਂਕਿ ਕੋਰਟ ਦੇ ਅੰਦਰ ਪੂਰਾ ਇਹ ਘਟਨਾਕ੍ਰਮ ਵਾਪਰਿਆ। ਚੰਡੀਗੜ੍ਹ ਦੀ ਸੈਕਟਰ ਤਰਤਾਲੀ ਦੀ ਜੋ ਕੋਰਟ ਹੈ ਉਸ ਦੇ ਅੰਦਰ ਇਹ ਘਟਨਾਕ੍ਰਮ ਵਾਪਰਿਆ ਸੀ ਔਰ ਮਲਵਿੰਦਰ ਸਿੱਧੂ ਦੀ ਬੇਟੀ ਦਾ ਤਲਾਕ ਦਾ ਮਸਲਾ ਸੀਗਾ ਔਰ ਉਸਦੇ ਜਵਾਈ ਦੇ ਨਾਲ ਰੌਲਾ ਚੱਲ ਰਿਹਾ ਸੀਗਾ ਲੰਬੇ ਸਮੇਂ ਤੋਂ। ਇਹ ਕਿਹਾ ਜਾ ਰਿਹਾ ਸੀ ਕਿ ਫਰਸਟ੍ਰੇਟ ਹੋ ਕੇ ਉਸਨੇ ਆਪਣੇ ਜਵਾਈ ਦਾ ਕਤਲ ਕੀਤਾ। ਤਾਂ ਪੂਰੀ ਘਟਨਾ ਤੋਂ ਬਾਅਦ ਪਹਿਲਾ ਬਿਆਨ ਆਇਆ ਹੈ ਮਲਵਿੰਦਰ ਸਿੱਧੂ ਦਾ ਔਰ ਉਸ ਤੋਂ ਬਾਅਦ ਉਸਦੇ ਵਕੀਲ ਕੀ ਕਹਿ ਰਹੇ ਹੈ, ਉਹਨਾਂ ਨੇ ਸੀਬੀਆਈ ਨੂੰ ਇਨਵੋਲਵ ਕਰਨ ਦੀ ਗੱਲ ਕਹੀ ਹੈ ਕਿ ਸੀਬੀਆਈ ਜਾਂਚ ਕਰੇ ਇਸ ਪੂਰੇ ਮਸਲੇ ਦੀ, ਇੱਕ ਤੋਂ ਇੱਕ ਬਾਅਦ ਕੇਸ ਕਿਵੇਂ ਦਰਜ ਹੋਏ ਆ ਔਰ ਕੀ ਕਹਿ ਰਿਹਾ ਮਲਵਿੰਦਰ ਸਿੱਧੂ, ਉਹ ਸੁਣਾਉਂਦੇ ਆ।
But uh, all the matters are sub judice. Uh,
ਮੈਂ ਪ- ਮੈਂ ਪਟਿਆਲਾ ਤੋਂ ਆਇਆ ਹੈਗਾ ਤੇ ਅੱਜ ਅਸੀਂ ਸਿੱਧੂ ਸਾਹਿਬ ਵੱਲੋਂ ਇਸ ਕੇਸ ਦੇ ਵਿੱਚ ਪੇਸ਼ ਹੋਏ ਹਾਂ ਜੀ।
ਅ, ਸਿੱਧੂ, ਅ, ਅੱਜ ਅ, ਜਿਹੜੀ ਅ,
G W P one zero eight eight four of two thousand twenty-four.
ਜੀ।
The next date is twenty-three eight twenty-four.
ਜੀ।
And I request the Honorable Government also, my Honorable Modi C M also, to assist and file an affidavit that they agree with me.
ਜੀ।
The matter should go to the C B I.
ਜੀ।
The truth will come out. ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੇ ਤੁਸੀਂ ਸੀਬੀਆਈ ਦੀ ਜਾਂਚ ਕਹਿ ਰਹੇ ਹੋ?
ਸਿੱਧੂ ਸਾਹਿਬ, ਕਿਉਂ ਲੱਗਦਾ ਵੀ ਆਖਰਕਾਰ ਇਹ ਪਹਿਲਾਂ ਤੁਹਾਨੂੰ ਜਿਹੜਾ ਅ, ਤੁਸੀਂ ਕਹਿ ਰਹੇ ਹੋ ਤੁਹਾਡੇ ਤੇ ਮਾਮਲੇ ਦਰਜ ਹੋਏ, ਉਹ ਜਾਣਬੁੱਝ ਕੇ ਪਰੇਸ਼ਾਨ ਕਰਨ ਵਾਸਤੇ ਕੀਤਾ ਗਿਆ?
Brother, uh, there's a lot to say, but uh, all the matters are sub judice. Uh,
ਮੈਂ ਪ-
ਜੀ।
G W P one zero eight eight four of two thousand twenty-four.
ਜੀ।
The next date is twenty-three eight twenty-four.
ਜੀ।
And I request Honorable Government also, my Honorable Modi C M also, to assist and file an affidavit that they agree with me.
ਜੀ।
The matter should go to the C B I.
ਜੀ।
The truth will come out. ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੇ ਤੁਸੀਂ ਸੀਬੀਆਈ ਦੀ ਜਾਂਚ ਕਹਿ ਰਹੇ ਹੋ? ਸਾਹਿਬ, ਕਿਉਂ ਲੱਗਦਾ ਵੀ ਆਖਰਕਾਰ ਇਹ ਪਹਿਲਾਂ ਤੁਹਾਨੂੰ ਜਿਹੜਾ ਅ, ਤੁਸੀਂ ਕਹਿ ਰਹੇ ਹੋ ਤੁਹਾਡੇ ਤੇ ਮਾਮਲੇ ਦਰਜ ਹੋਏ, ਉਹ ਜਾਣਬੁੱਝ ਕੇ ਪਰੇਸ਼ਾਨ ਕਰਨ ਵਾਸਤੇ ਕੀਤੇ?
The next date is twenty-three eight twenty-four.
ਜੀ।
And I request Honorable Government also, my Honorable Modi C M also, to assist and file an affidavit that they agree with me.
ਜੀ।
The matter should go to the C B I.
ਜੀ।
The truth will come out. ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੇ ਤੁਸੀਂ ਸੀਬੀਆਈ
Brother, uh, there's a lot to say, but uh, all the matters are sub judice. Uh,
ਮੈਂ ਪਟ- ਮੈਂ ਪਟਿਆਲਾ ਤੋਂ ਆਇਆ ਹੈਗਾ ਤੇ ਅੱਜ ਅਸੀਂ ਸਿੱਧੂ ਸਾਹਿਬ ਵੱਲੋਂ ਇਸ ਕੇਸ ਦੇ ਵਿੱਚ ਪੇਸ਼ ਹੋਏ ਹਾਂ ਜੀ।
ਅ, ਸਿੱਧੂ, ਅ, ਅੱਜ ਅ, ਜਿਹੜੀ ਅ, ਹੋਈ ਹੈ ਜੀ ਸੁਣਵਾਈ, ਇਹਦੇ ਚ ਪਹਿਲਾਂ ਤਾਂ ਇੱਕ ਤਾਂ ਦੱਸ ਦਿਓ ਵੀ ਕਿੱਦੇ ਤੱਕ ਦਾ ਜੁਡੀਸ਼ਰੀ ਗਏ ਨੇ, ਤੇ ਦੂਸਰਾ ਪਲੱਸ ਕੀ ਅ, ਉਹਨਾਂ ਦੇ ਵੱਲੋਂ ਵੀ ਕੋਈ ਕੋਰਟ ਤੋਂ ਅੱਗੇ ਡਿਮਾਂਡ ਰੱਖੀ ਗਈ ਹੈ ਆਪਦੇ ਕੰਨੀਓਂ?
ਨਹੀਂ ਦੇਖੋ, ਨਹੀਂ ਨਹੀਂ, there are two things. Police ਨੇ ਉਹਨਾਂ ਦੀ ਇਨਵੈਸਟੀਗੇਸ਼ਨ ਇਨਕੁਆਇਰੀ ਕਰਕੇ, ਉਹਨਾਂ ਨੂੰ ਥੋਰਲੀ ਇਨਵੈਸਟੀਗੇਟ ਕਰਕੇ ਵੀਹ ਤੱਕ ਦਾ ਜੁਡੀਸ਼ੀਅਲ ਰਿਮਾਂਡ ਦੀ ਰਿਕੁਐਸਟ ਲਿਖ ਕੇ ਲੈ ਕੇ ਆਏ ਸੀਗੇ। ਜੱਜ ਸਾਹਿਬ ਨੇ ਉਹਨੂੰ ਵੀਹ ਤਰੀਕ ਤੱਕ ਜੁਡੀਸ਼ੀਅਲ ਰਿਮਾਂਡ ਭੇਜਣ ਦਾ ਆਰਡਰ ਕੀਤਾ ਜੀ। ਸੈਕੰਡਲੀ, ਉਹਨਾਂ ਨੇ ਤੁਹਾਡੇ ਮੀਡੀਆ ਰਾਹੀਂ ਤੇ ਸਭ ਦੇ ਮੂਹਰੇ ਗੱਲ ਕਹੀ ਹੈ ਕਿ ਜਿੰਨੇ ਮੁਕੱਦਮੇ ਮੇਰੇ ਵਿਰੁੱਧ ਦਰਜ ਕੀਤੇ ਗਏ ਸੀਗੇ, ਉਹਨਾਂ ਨੂੰ ਇੱਕ ਉੱਚ ਪੱਧਰੀ ਇਨਵੈਸਟੀਗੇਸ਼ਨ ਸੀਬੀਆਈ ਵਗੈਰਾ ਤੋਂ ਕਰਵਾਈ ਜਾਵੇ ਤਾਂ ਜੋ ਸੱਚਾਈ ਸਾਹਮਣੇ ਆ ਸਕੇ।
ਇਹਦੇ ਚ ਸੱਚਾਈ ਸਾਹਮਣੇ ਆਉਣ ਤੋਂ ਭਾਵ ਕੀ ਹੈ ਵੀ ਹਰਪ੍ਰੀਤ ਹੋਰਾਂ ਦਾ ਰੋਲ ਸੀ ਉਹ ਇਨ- ਅ, ਉਹ ਜਿਹੜੇ ਮਾਮਲੇ ਦਰਜ ਹੋਏ ਨੇ ਇਹਨਾਂ ਤੇ ਪਹਿਲਾਂ?
ਸੱਤ ਮੁਕੱਦਮੇ ਮੇਰੇ ਮੁਤਾਬਕ ਪਹਿਲਾਂ ਦਰਜ ਹੋਏ ਹੈ ਜੀ।
ਜੀ।
ਤੁਸੀਂ ਉਹਨਾਂ ਨੂੰ ਚੈੱਕ ਕਰਕੇ ਦੇਖੋ ਐਫ ਆਈ ਆਰ ਜੀ, ਡਾਇਰੈਕਟਲੀ ਔਰ ਇਨਡਾਇਰੈਕਟਲੀ ਉਹਨਾਂ ਦੀ ਇਨਵੋਲਵਮੈਂਟ, ਉਹਨਾਂ ਦਾ ਰੋਲ ਸੀਗਾ ਜੀ, ਤਾਂ ਹੀ।
ਕਿਹੜੇ ਕਿਹੜੇ ਮਸਲੇ ਦੇ ਵਿੱਚ ਇਨਡਾਇਰੈਕਟਲੀ ਰੋਲ ਸੀਗਾ ਉਹਨਾਂ ਦਾ ਔਰ ਕਿੰਨੇ ਪਰਚੇ ਉਹਨਾਂ ਵੱਲੋਂ ਹਰਪ੍ਰੀਤ ਵੱਲੋਂ ਕਰਾਏ ਗਏ ਨੇ?
ਦੇਖੋ, ਇਸ ਤਰ੍ਹਾਂ ਜੀ, ਮੇਰੇ ਕੋਲ ਲਿਸਟ ਹੈਗੀ। ਛੇ ਮੁਕੱਦਮੇ ਦਰਜ ਹੋਏ ਸੀਗੇ ਪਹਿਲਾਂ। ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਬਟਾ ਤੇਈ ਪੀ ਐਸ ਫੇਜ਼ ਅੱਠ ਮੋਹਾਲੀ, ਐਫ ਆਈ ਆਰ ਨੰਬਰ ਅਠਾਈ ਬਟਾ ਤੇਈ ਸੱਤ ਪੀ ਸੀ ਐਕਟ ਮੋਹਾਲੀ, ਸੱਤ ਨੰਬਰ ਐਫ ਆਈ ਆਰ ਦੋ ਹਜ਼ਾਰ ਚੌਵੀ ਫਿਰ P C act Mohali, F I R number ਸੈਂਤੀ ਬਟਾ ਚੌਵੀ ਉਹ ਰੋਂਗਫੁਲ ਕਨਫਾਈਨਮੈਂਟ ਦਾ ਫੇਜ਼ ਇੱਕ ਮੋਹਾਲੀ, then ਪਚਾਨਵੇਂ ਨੰਬਰ ਐਫ ਆਈ ਆਰ ਬਟਾ ਦੋ ਹਜ਼ਾਰ ਚੌਵੀ ਤ੍ਰਿਪੜੀ ਪਟਿਆਲਾ ਜੀ। ਉਸ ਤੋਂ ਬਾਅਦ ਚੋਂ ਜਿਸ ਦਿਨ ਇਹਨਾਂ ਨੂੰ ਰਿਲੀਜ਼ ਕੀਤਾ ਪਟਿਆਲੇ, ਲਾਸਟ ਅਸੀਂ ਬੇਲ ਕਰਵਾਈ ਹੈ, ਉਸ ਕੇਸ ਦੇ ਵਿੱਚ ਜੱਜ ਸਾਹਿਬ ਨੇ ਐਫ ਆਈ ਆਰ ਨੂੰ ਪੜ੍ਹ ਕੇ ਇਸ ਗੱਲ ਨੂੰ ਉਹਨਾਂ ਨੂੰ ਬੇਲ ਆਊਟ ਕੀਤਾ ਕਿ ਕੋਈ ਐਲੀਗੇਸ਼ਨਸ ਰਿਗਾਰਡਿੰਗ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਮਾਲਵਿੰਦਰ ਸਿੱਧੂ ਦੇ ਵਿਰੁੱਧ ਨਹੀਂ ਹੈਗੀ ਜੀ।
ਪਰ ਇਹਦੇ ਚ ਅ, ਹੁਣ ਅ, ਵੈਸੇ ਜਿਹੜਾ ਇਹ ਇਨਸੀਡੈਂਟ ਹੋਇਆ ਹੈ, ਜਿਹਦੇ ਚ ਅ, ਗੋਲੀ ਚੱਲੀ ਹੈ, ਹਰਪ੍ਰੀਤ ਦੀ ਉਹਦੇ ਡੈਥ ਹੋਈ ਹੈ, ਤੇ ਇਹਦੇ ਚ ਉਹ ਮੰਨਦੇ ਨੇ ਵੀ ਅ, ਮੈਨੂੰ ਕੋਈ ਅ, ਅ, ਮੈਂ ਉਹਨੂੰ ਪ੍ਰਵੋਕ ਕਰਿਆ ਗਿਆ ਸੀ, ਮੈਂ ਤਾਂ ਇਹ ਸਟੈਪ ਕਰਿਆ, ਜਾਂ ਇਹ ਗੱਲ ਹੈ ਕਿ ਗੋਲੀ ਕਿਹਨੇ ਚਲਾਈ ਹਜੇ ਇਹੀ ਕਨਫਰਮ?
ਇਹ ਤਾਂ sir, it is a matter of investigation.
ਯਾਨੀ ਕਿ ਉਹ ਕਲੇਮ ਨਹੀਂ ਕਰਦੇ?
He never said so ਕਿ ਮੈਨੂੰ ਪ੍ਰਵੋਕ ਕੀਤਾ ਜਾਂ I did anything. It is a matter of investigation. Police ਜੋ ਇਨਵੈਸਟੀਗੇਸ਼ਨ ਅੱਗੇ ਸਬਮਿਟ ਕਰੂਗੀ, ਉਹਨੂੰ ਕੋਰਟ ਦੇ ਵਿੱਚ ਟ੍ਰਾਇਲ ਦੌਰਾਨ ਐਨਾਲਾਈਜ਼ ਕੀਤਾ ਜਾਊਗਾ।
ਮਤਲਬ ਉਹਨਾਂ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੇ ਗੋਲੀ ਚਲਾਈ ਹੈ ਅਜੇ ਤੱਕ?
Never, sir, never. If somebody has said so, he has given a wrong information. ਕਿਤੇ ਨਹੀਂ ਉਹਨਾਂ ਨੇ ਕਿਹਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ, thank you very.
Judicial remand ਹੈ ਜੀ ਵੀਹ ਸੱਤ ਤੱਕ।
ਤੇ ਇਹਦੇ ਚ ਹੁਣ ਜਿਹੜੀ ਜਿਵੇਂ ਸਿੱਧੂ ਖੁਦ ਕਹਿ ਰਹੇ ਸੀ ਵੀ ਸੀਬੀਆਈ ਇਨਕੁਆਇਰੀ ਹੋਵੇ, ਹੋਰ ਹੋਵੇ, ਇਹ ਕੋਰਟ 'ਚ ਵੀ ਤੁਸੀਂ ਤੱਥ ਰੱਖੇ?
ਨਹੀਂ, ਕੋਰਟ ਦੇ ਵਿੱਚ ਤਾਂ ਅੱਜ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਜਿਹੜੀ ਸੀਸੀਟੀਵੀ ਫੁਟੇਜ ਹੈ, ਉਹ ਪ੍ਰੀਜ਼ਰਵ ਕੀਤੀ ਜਾਵੇ ਉਸ ਦਿਨ ਦੀ ਸਾਢੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਤਾਂ ਕਿ ਜੋ ਐਫ ਆਈ ਆਰ ਦੇ ਵਿੱਚ ਐਲੀਗੇਸ਼ਨਸ ਹੈ, ਉਹਦੇ ਵਿੱਚ ਜਿਹੜਾ ਹੈਗਾ ਕਲੀਅਰ ਕਲੈਰਿਟੀ ਆ ਸਕੇ।
ਉਸ ਦਿਨ ਦੀ? ਨਹੀਂ, ਕੀ ਉਹਦੇ ਚ ਸੀਸੀਟੀਵੀ ਚ ਕੀ ਅ, ਤੁਸੀਂ ਅ, ਦੇਖਣਾ ਚਾਹੁੰਦੇ ਹੋ ਜਾਂ ਦਿਖਾਉਣਾ ਚਾਹੁੰਦੇ ਹੋ?
ਦੇਖੋ, ਉਹ- ਉਹਦੇ 'ਚ ਕਈ ਹੋਰ ਇਨੋਸੈਂਟ ਬੰਦਿਆਂ ਨੂੰ ਉਹਨਾਂ ਨੇ ਕ੍ਰੌਪ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਕਰਕੇ ਸੀਸੀਟੀਵੀ ਜਿਹੜੇ, ਕਿਉਂਕਿ ਸਾਡਾ ਸਾਰਾ ਕੰਪਾਊਂਡ ਸੀਸੀਟੀਵੀ ਫੁਟੇਜ ਨਾਲ ਕਵਰਡ ਹੈ, ਸੋ ਅਹ, ਅਸੀਂ ਉਹਦੀ ਪ੍ਰੀਜ਼ਰਵੇਸ਼ਨ ਮੰਗੀ ਹੈ।
ਅੱਛਾ। ਹਾਂ
ਤੇ ਉਹਨਾਂ ਦਾ ਬੇਟਾ ਸੀ ਜਿਹੜਾ, ਉਹ ਕੋਚਿੰਗ ਲੈਣ ਗਿਆ ਹੋਇਆ ਸੀਗਾ ਚੌਵੀ ਸੈਕਟਰ, ਤੇ ਉਹ ਅਸੀਂ ਉੱਥੇ ਦੀ ਉਹਨਾਂ ਨੂੰ ਪ੍ਰੀਜ਼ਰਵ ਕਰਨ ਵਾਸਤੇ ਕਿਹਾ।
ਦੂਜੇ ਪਾਸੇ
ਗੋਲੀ ਚਲਾਈ ਗਈ ਉਹਨਾਂ ਵੱਲੋਂ, ਮਤਲਬ ਗੋਲੀ ਕੋਰਟ ਵੱਲੋਂ ਇਨ ਮਾਲਵਿੰਦਰ ਵੱਲੋਂ ਕੋਈ ਦੱਸਿਆ ਹੈ ਕੀ ਕਾਰਨ ਕੀ ਰਹੇ, ਇੰਨਾ ਅਗਰੈਸਿਵ ਕਿਉਂ, ਗੋਲੀ ਕਿਉਂ ਚਲਾਈ ਗਈ?
ਦੇਖੋ, ਇਹ ਤਾਂ ਕੀ ਪਤਾ, ਇਹ ਨਹੀਂ ਪਤਾ ਕਿਹਨੇ ਚਲਾਈ ਹੈ, ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ।
ਪਰ ਇਹਦੇ ਚ ਜੇ ਦੇਖੀਏ ਅ, ਅ, ਜੀ, ਜਿਵੇਂ ਇਹ ਪੂਰਾ ਪ੍ਰਕਰਨ ਚੱਲਿਆ, ਜਿਵੇਂ ਸੀਬੀਆਈ ਦੀ ਮੰਗ ਕਰ ਰਹੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਇਹ ਹੈਗਾ ਵੀ ਹਰਪ੍ਰੀਤ ਹੋਣ ਇਹ, ਅ, ਜਿਹੜੇ ਪੁਰਾਣੇ ਉਹਨਾਂ ਦੇ ਕੇਸ ਨੇ, ਉਹਨਾਂ 'ਚ ਕਿਤੇ ਇਨਵੋਲਵਮੈਂਟ ਹੈਗੀ ਉਹਨਾਂ ਦੀ?
ਕਿਹਦੀ?
ਅ, ਹਰਪ੍ਰੀਤ ਹੋਣਾ ਦੀ।
ਬਿਲਕੁਲ ਜੀ, ਉਹ ਇੱਕ ਹਾਇਰ ਪੋਸਟ ਤੇ ਬੈਠੇ ਸੀਗੇ ਤੇ ਹੋਰ ਇਸ ਤਰੀਕੇ ਨਾਲ ਪਰਚੇ ਥੋੜੀ ਦਰਜ ਹੁੰਦੇ ਵੀ ਇੱਕ ਬੇਲ ਹੋਵੇ ਤੇ ਬਾਹਰ ਨਿਕਲਦੇ ਸਾਲ ਦੂਜਾ ਫਿਰ ਅਰੈਸਟ ਪਾ ਲਓ। ਤੇ ਇਸ ਤਰੀਕੇ ਨਾਲ ਇਹਨਾਂ ਦਾ ਪੰਜ ਐਫ ਆਈ ਆਰਾਂ ਦੋ ਹਜ਼ਾਰ ਤੀਹ ਤੇਈ ਦੇ ਵਿੱਚ ਰਜਿਸਟਰਡ ਕੀਤੀਆਂ ਗਈਆਂ।
ਮਲਵਿੰਦਰ
ਉਸ ਦਿਨ ਮੌਕੇ ਤੇ ਕੋਈ ਗੱਲਬਾਤ ਹੋਈ ਹੈ ਦੋਨਾਂ ਦੇ ਜਵਾਈ ਜਾਂ ਦਮਾਦ ਵਿੱਚ ਕੋਈ ਗੱਲਬਾਤ ਹੋਈ ਉਸ ਦਿਨ?
ਉੱਥੇ ਮੀਡੀਏਸ਼ਨ ਦੇ ਵਿੱਚ ਮੀਡੀਏਟਰ ਬੈਠਾ ਸੀ, ਉਹਦੇ ਸਾਹਮਣੇ ਮਾੜੀ ਮੋਟੀ ਇਹਨਾਂ ਦੀ ਗਰਮਾ ਗਰਮੀ ਹੋਈ।
ਜੀ।
ਇੱਕ ਲਾਸਟ ਵਾਲਾ ਜਿਹੜੀ ਜੀ ਕਿ ਅ, ਮਲਵਿੰਦਰ ਸਿੱਧੂ ਇਹ ਮੰਨਦੇ ਨੇ ਵੀ ਹਾਂ, ਉਹਨਾਂ ਨੇ ਇਹ ਜੋ ਕਰਿਆ ਇਹਦਾ ਮਲਾਲ ਹੈ ਉਹਨਾਂ ਨੂੰ ਵੀ ਜੋ ਗੋਲੀ ਮਾਰੀ, ਜਾਂ ਇਹ ਕਹਿੰਦੇ ਨੇ ਵੀ ਗੋਲੀ ਚਲਾਉਣੀ ਹਜੇ ਸਪਸ਼ਟ ਨਹੀਂ ਵੀ ਕਿਹਨੇ ਚਲਾਈ ਹੈ?
ਨਹੀਂ, ਹਲੇ ਕੁਝ ਨਹੀਂ ਪਤਾ ਕਿਹਨੇ ਚਲਾਈ ਹੈ, it is part of investigation.